ਨੂੰ ਸਾਡੇ ਵੱਲੋਂ ਸਤਿ ਸ਼੍ਰੀ ਅਕਾਲ। BOPARAI family vlog ਵਿੱਚ ਤੁਹਾਡਾ ਸਵਾਗਤ ਹੈ। ਤੇਰੀ ਮੰਮੀ ਵੀ ਆ ਗਈ,
ਬੁਲਾ ਲਓ।
ਕੰਮ ਕਰ ਰਹੇ। ਹੁਣ ਚੱਲੇ ਅਸੀਂ ਘੁੰਮਣ, ਅੱਜ ਚੱਲੇ ਅਸੀਂ ਸਾਜਰੇ, ਕਿਉਂਕਿ ਦੇਖਾਂਗੇ ਉੱਥੇ ਗੰਨੇ ਵਾਲਾ ਭਾਈ ਹੋਊਗਾ।
ਤੂੰ ਆ ਜਾ। ਬੁਲਾ ਕੇ ਆਪ ਆਉਂਦੇ ਨਹੀਂ। ਮੈਂ ਵੀ ਸੜਕ ਤੁਸੀਂ ਜਾ।
ਮੈਨੂੰ ਤਾਂ ਜਸਪਾਲ ਨੇ ਦੱਸਿਆ, ਕਹਿੰਦਾ ਬਾਹਰ ਖੜੇ ਆ, ਮੈਨੂੰ ਨਹੀਂ ਪਤਾ ਤਾਂ।
ਮੈਨੂੰ ਬੁਲਾ ਲਿਆ ਤਾਂ।
ਮੈਂ ਦੱਸ ਤਾਂ ਰਹੀ ਤੁਹਾਨੂੰ, ਮੈਂ ਆ ਰਹੇ ਆ ਜਦ ਤੁਸੀਂ।
ਮੈਨੂੰ ਤਾਂ ਐ ਤਾਂ ਵੀ ਹਜੇ ਆਟਾ ਉਟਾ ਗੁੰਨ ਕੇ ਜਾਵਾਂਗੇ, ਮੈਨੂੰ ਕਿਆ ਪਤਾ ਤਾਂ ਵੀ ਆ ਵੀ ਗਈ।
ਮੈਂ ਕਿਹਾ ਮੈਨੂੰ ਬੁਲਾ ਕੇ ਸੜਕ ਪਰ ਖੜਾ ਲੈਂਦੇ ਨੇ, ਆਪ ਆਉਂਦੇ ਨੇ।
ਹਾਂ ਹਾਏ, ਫਿਰ ਤੂੰ ਸੜਕ ਵਗੈਰਾ ਖੜਦੀ ਆਂ, ਅੰਦਰ ਆ ਜੇ ਕਰ।
ਹੋਰ ਮੈਂ ਰੋਜ਼ ਮੈਨੂੰ ਅੰਦਰ ਸ਼ਰਮ ਆਉਂਦੀ ਆ।
ਅੰਦਰ ਕਿਹੜਾ ਕੋਈ ਹੁੰਦਾ?
ਐ ਕੀ ਹੁੰਦਾ, ਕੋਈ ਨਹੀਂ ਹੁੰਦਾ।
ਹਾਂ।
ਇੱਕ ਮਿੰਟ ਬੈਲਟ
ਬਾਹਰ ਆਉਣ ਲੱਗੇ ਤੇ ਮੈਂ ਬਾਹਰ, ਮੈਂ ਕਿਹਾ ਚੱਲ ਮੈਂ ਉਹ
ਬੈਲਟ ਲਗਾ।
ਕਿਉਂ ਰਹਿ ਕੁਛ ਵੀ ਨਹੀਂ, ਟਿੰਡੇ ਟੁੰਡੇ ਵੀ ਨਹੀਂ ਬਣਾਉਂਦੇ ਤੁਸੀਂ?
ਨਾ ਖਾਂਦੇ ਹੀ ਨਹੀਂ ਹਨਾ।
ਨਾ ਟਿੰਡੇ ਦਾ ਖਾ ਲੈਂਦੇ ਆ।
ਖਾਂਦੇ ਨੇ ਭਰਵੇਂ ਖਾਂਦੇ ਨੇ ਤਾਂ।
ਹਾਂ,
ਕਿਉਂ?
ਦੂਜੇ ਲੋਟ ਕੱਟ ਕੇ ਨਹੀਂ।
ਦੂਜੇ ਲੁੱਟ ਬਣਾਉਂਦੇ ਹੀ ਨਹੀਂ
ਹਾਏ, ਟਮਾਟਰ ਟਮੂਟਰ ਪਾ ਕੇ ਇੰਨੀ ਸਵਾਦ ਸਬਜ਼ੀ ਬਣਦੀ ਆ।
ਨਾ।
ਚੱਪਣ ਕੱਦੂ ਹੋ ਗਏ, ਹੋਰ ਹੋ ਗਏ।
ਮੈਂ ਸਾਰਾ ਕੁਝ ਬਣਾਉਂਦੀ ਸੀ। ਟਮਾਟਰ ਵੱਧ ਪਾ ਕੇ ਖੱਟੀ ਮਿੱਠੀ ਸਬਜ਼ੀ ਪਤਾ ਕਿੰਨੀ ਸਵਾਦ ਲੱਗਦੀ ਹੈਗੀ।
ਖੱਟੀ, ਹਾਂ, ਟਮਾਟਰ ਜ਼ਿਆਦਾ ਪਾ ਕੇ। ਜਿਵੇਂ ਹੁਣ ਉਦਣ ਅਸੀਂ ਬਣਾਏ ਤੇ ਉਹ ਬੜੀਆਂ ਬੜੀਆਂ ਐਵੇਂ।
ਅਸੀਂ ਤਾਂ ਤੋਰੀਆਂ 'ਚ ਵੀ ਦੁੱਧ ਪਾ ਲੈਂਦੇ ਆ, ਘੀਏ 'ਚ ਵੀ ਦੁੱਧ ਪਾ ਲੈਂਦੇ
ਹਾਂ, ਬਹੁਤ ਵਧੀਆ ਲੱਗਦਾ ਇਹ।
ਹਾਂ, ਦੁੱਧ ਪਾ ਕੇ ਸਬਜ਼ੀਆਂ ਅੱਧੀਆਂ ਬਹੁਤ ਬਣਦੀਆਂ ਨੇ।
ਨਹੀਂ ਹੁਣ
ਤੋਰੀਆਂ ਜ਼ਿਆਦਾ ਸਵਾਦ ਬਣਦੀਆਂ ਨੇ ਘੀਆ ਵੀ।
ਸਾਡੇ ਤਾਂ ਅਸੀਂ ਮੈਂ ਫੇਵਰਟ ਕਰਾ ਰੱਖੀ ਆ ਟਿੰਡੋ ਟੱਬਰ ਦੀ।
ਦੀਆਂ
ਦੇਖ ਲੈ ਬੀਜੇ ਬੀਜੇ ਤੇ ਹੈ ਕਿੱਡੇ ਕਿੱਡੇ ਪੌਦ ਹੋ ਗਈ ਮਿਰਚਾਂ ਦੀ।
ਜਿਹੜੀਆਂ ਬੀਜ ਹਰੇਕ ਵਾਰੀ ਉਹ ਪੰਗਾ ਹੋ ਜਾਂਦਾ ਤਾਂ ਨਹੀਂ, ਉਹ ਫਿੱਕੀਆਂ ਜਿਹੀਆਂ ਨਿਕਲੀ ਜਾਂਦੀਆਂ ਨੇ। ਐਤਕੀ ਪੂਰੀ ਕੌੜੀ ਬਹੁਤ ਬੀਜੀ ਆ, ਪੂਰੀ ਕੌੜੀ,
ਕੌੜੀ ਅੱਗੇ ਮਿੱਠੀਆਂ ਲੱਗ ਜਾਂਦੀਆਂ ਨੇ ਹਨਾ।
ਮੂੰਹ ਫੁੱਕਣੇ ਵਾਲੀ।
ਮੇਰੇ ਤਾਂ ਪਹਿਲਾਂ ਹੀ ਛਾਲੇ ਹੋ ਰਿਹਾ, ਹੋਰ ਮੂੰਹ ਫੁੱਕ ਜਾਣਗੇ।
ਕਿਉਂਕਿ ਉਹਦਾ ਫਾਇਦਾ ਨਹੀਂ ਹੈਗਾ ਕੋਈ, ਜਿਹੜੀ ਆਪਾਂ ਲਾਉਂਦੇ ਆ ਨਾ ਦੂਈ ਮਿਰਚ, ਉਹਦਾ ਜਿਹੋ ਜਿਹੀ ਬਸ ਖਾਣੇ ਵਾਲੀ ਲਾਲ, ਜਿਵੇਂ ਮੂੰਹ 'ਚ ਪਾ ਲਈ ਨਾ ਕੋਈ ਮਿਰਚਾਟ ਨਾਲ ਲੈਣ ਨਾ ਦੇਣ।
ਹੂੰ ਹੂੰ ਹੁਣ ਮੇਰੇ ਤੇ, ਕਿਉਂਕਿ ਅੱਜ ਮੈਂ ਤਾਂ ਨਹੀਂ ਬੋਲ ਰਹੀ, ਹੁਣ ਮੇਰੇ ਤੇ ਨਾ ਬੋਲਿਆ ਨਹੀਂ ਜਾ ਰਿਹਾ, ਮੇਰੇ ਛਾਲੇ ਬਹੁਤ ਹੋਏ ਵੇ ਆ।
ਜਿਹੜੀਆਂ ਆਹ ਮਿਰਚਾਂ ਨੇ, ਜਿਵੇਂ ਵੀ ਮਿਰਚਾਂ ਘਰਦਿਆਂ ਦੀ ਆਪਾਂ ਨੂੰ ਤਸੱਲੀ ਹੁੰਦੀ ਆ ਵੀ ਹਾਂ ਭਾਈ ਕੌੜੀ ਨਿਕਲੂਗੀ।
ਸਾਹਮਣੇ ਸੂਰਜ ਦੇਖੋ ਕਿੱਡਾ ਖੜਾ। ਹੂੰ
ਗੇਟ ਖੁੱਲ ਗਿਆ ਹਰ, ਉਹ ਹਿੱਲ ਹੀ ਨਹੀਂ ਸਕਦਾ ਉੱਥੇ ਤੇ ਦੇਖੋ।
ਹੂੰ
ਸਾਈਕਲ 'ਚ ਬਿਠਾਇਆ ਪਿਆ।
ਉਹ ਬੰਨ ਕੇ ਬਿਠਾਇਆ ਭਾਈ, ਬੰਨ ਕੇ। ਹਾਂ ਬੰਨ ਤਾਂ ਤੈਨੂੰ ਲੈ ਮੈਂ ਖੋਲਾਂ। ਹਰੀਆਂ ਮਿਰਚਾਂ ਕੌੜੀਆਂ ਹੁਣ ਇਹੀ ਪਾਇਆ ਕਰਾਂਗੇ ਗਰਮੀ ਗਰਮੀ। ਓਏ ਗਿਰਨਾ ਤੇ ਜੇ ਵੱਜਿਆ ਨਾ ਤਾਰਾਂ 'ਚ।
ਮੈਂ ਤਾਰਾਂ ਤੇ ਨਹੀਂ ਲੱਗਦਾ ਉਹਨੂੰ ਮੈਂ ਬਿਠਾ।
ਬਾਬੂ ਉਰੇ ਆ ਜਾ।
ਉਹ ਖਾਲ ਤੇ ਜਾਊਗਾ ਮੁੰਡਾ।
ਦੇਖੀ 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 ਲੱਛਣ।
ਉਰੇ ਬਹਿ ਜਾ।
ਉਰੇ ਆ ਜਾ, ਉਰੇ ਬਹਿ ਜਾ। ਉਰੇ ਨਾ ਬਾਹਰ ਇਹਨੂੰ, ਉਰੇ ਮਿਰਚਾਂ ਲਾਣੀਆਂ, ਇਹਨੂੰ ਬਾਹਰ ਕੱਢ, ਕੱਢ ਬਾਹਰ। ਸੁਣਿਆ ਨਹੀਂ ਤੈਨੂੰ? ਬਾਹਰ ਕੱਢ ਇਹਨੂੰ, ਮਿਰਚਾਂ ਲਾਣੀਆਂ ਉਰੇ। ਇਹ ਸਾਰੀ ਮਿੱਟੀ ਖਰਾਬ ਕਰ ਦੇਣੀ। ਨਾਲੇ ਨਹਾਇਆ ਵਾ ਇਹ,
ਲੈ ਉਰੇ ਬਹਿ ਜਾ।
ਨਹਾਇਆ ਵਾ ਇਹ।
ਨਾ ਉਹ ਫੇਰ ਬੜੂਗਾ।
ਬਾਬੂ ਗੁਰਦੁਆਰੇ ਜਾਵਾਂਗੇ ਆਪਾਂ। ਉਹਦੇ ਦੇਖੀ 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 ਇਹਦੇ
ਪੂਰੀ ਮੱਲੇ ਬਿਨਾਂ ਬਗੈਰ ਫੇਰ ਲਾਈ।
ਫੇਰ ਨਹੀਂ ਲਾਉਂਦਾ, ਕਿਉਂਕਿ ਕੱਚੀ ਪੌਦਾ ਨਾ ਕੰਮ ਨਹੀਂ ਕਰਦੀ ਹੈਗੀ।
ਆ ਤਾਂ ਉਹਨੂੰ ਪਕੜਨ ਵਾਲੀ ਜਿਹੜੀ
ਕਿਉਂਕਿ ਘਿੱਟੀਆਂ ਨਰਮ ਹੁੰਦੀਆਂ ਰਹਿਣਗੀਆਂ। ਜਿਹੜੀ ਪੱਕੀ, ਜਿਹੜੀ ਆਪਾਂ ਉੱਥੇ ਲਿਆਉਂਦੇ ਆ ਪੌਦਾ ਨਰਸਰੀ ਚੋਂ, ਉਹ ਪੂਰੀ ਮੱਲੀ ਵੀ ਹੁੰਦੀ ਆ, ਇੱਕ ਨੜ ਵੀ ਉਹਨਾਂ ਦਾ ਮੋਟਾ ਹੁੰਦਾ।
ਉਹ ਮੱਲੀ ਵੀ ਉਹ ਚਾਹੇ ਛੋਟੀ ਹੋਵੇ ਫਿਰ ਉਹ ਨੈੜਾ ਮੋਟਾ
ਜਿਹੜੀ ਤੂੰ ਲੈ ਕੇ ਆਇਆ ਤਾਂ ਸ਼ਿਮਲਾ ਮਿਰਚ ਤੀ ਐਨ ਪੂਰੀ ਪਕੜ ਬਹੁਤੀ।
ਹਾਂ, ਜਾਂਦੀ ਆ ਤੁਰ ਪਈ।
ਹਾਂ।
ਨਾਲੇ ਸਿੱਧੀ ਦੀ ਉਹ ਬਹੁਤ ਆ ਸੰਘਣੀ ਹੈ ਆ ਬਹੁਤ।
ਕਿਹੜੀ ਸੰਘਣੀ ਨਹੀਂ ਫੇਰ ਮੈਂ ਪੱਟਿਆ ਬੂਟੇ ਦਾ ਫਰਕ ਤਾਂ ਇੰਨਾ ਨਾ ਕਾ ਪਰ ਚੱਕਰ।
ਹਰੀ ਮਿਰਚਾਂ ਦੀ ਪੌਦ ਦੀ ਗੱਲ ਕਰ ਰਹੇ ਹਾਂ ਨਾ, ਹਰੀ ਮਿਰਚਾਂ ਲਾਤੀਆਂ।
ਚਲੋ ਧਨੀਆ ਜਿਹਾ ਹੋ ਜੂਗਾ ਜਿਹੜਾ ਸਬਜ਼ੀ ਚ ਹੋਊਗਾ, ਬਾਅਦ ਮਾ ਫਿਰ ਮਿਰਚਾਂ ਲਾ ਦਾਂਗੇ। ਤਾਂ ਭੇਤੇ ਮਹਾ ਤੜਕੇ ਨੂੰ ਸਾਜਰੇ ਰਿੱਝਣੇ ਧਰ ਦਊ ਕੁੱਕਰ ਤੇ।
ਕਿਹੜੇ ਕਾਲੇ ਕਿ ਚਿੱਟੇ?
ਨਾ ਕਾਲੇ ਭੇ।
ਕਾਲੇ
ਚਿੱਟੇ ਦੀ ਸਬਜ਼ੀ ਨਹੀਂ ਬਣਾਈ ਆਪਾਂ ਨੇ, ਬਹੁਤ ਟਾਈਮ ਹੋ ਗਿਆ ਨਾ।
ਨਾ ਹੁਣ ਤਾਂ ਖਾਈ ਆ ਹਜੇ ਉਦਣ
ਕਿਉਂ ਬਣਾਈ ਤਾਂ ਹੈ।
ਹਾਂ ਸੱਚੋਂ ਮੈਂ ਭੁੱਲੇ ਗਿਆ।
4 ਦਿਨ ਹੋ ਗਏ, ਹੁਣ ਤਾਂ ਖਾਈ ਆ। ਮੈਂ ਨੀ ਨਾ ਭੁੱਲੀ ਖਾ ਕੇ।
ਉਹ
ਉਦਣ ਗਾੜੀ ਬਹੁਤ ਸੀ ਸਬਜ਼ੀ ਗਾੜੀ।
ਹੂੰ
ਅੱਗੇ ਪਤਾ ਕੀ ਹੁੰਦਾ ਤਾ, ਅੱਗੇ ਥੋੜੇ ਛੋਲੇ ਹੁੰਦੇ ਨੇ, ਪਾਣੀ ਪਾਣੀ ਪਿਆ ਹੁੰਦਾ ਤਾ।
ਉਹ ਭਟੂਰਿਆਂ ਵਾਲੀ ਸਬਜ਼ੀ ਬਣਾਈ ਤੀ, ਭਟੂਰੇ ਨਹੀਂ ਤੇ ਬਸ।
ਤੋੜ ਵਾਲੇ ਬਣਾਈ ਸੀ।
ਅੱਜ ਮੈਂ ਹੈ
ਉਹ ਇੰਨੇ ਕੁ ਛੋਲੇ ਪਾ ਕੇ ਪਤਲੀ ਹੋ ਜਾਂਦਾ ਤਰੀ।
ਹਨੇਰਾ ਹੋ ਰਿਹਾ ਇਸ ਟਾਈਮ ਨਾ, ਮੱਛਰ ਆਉਣਾ ਸ਼ੁਰੂ ਹੋ ਜਾਂਦਾ ਏ, ਪਰ
ਆ ਹੁਣ ਆ ਜਾਊਗਾ।
ਮੱਛਰ ਹੋ ਰਿਹਾ ਬਸ। ਹੁਣ ਥੋੜੀ ਕੁ ਦੇਰ ਤੱਕ, 20 ਕੁ ਮਿੰਟ ਤੱਕ ਅੰਦਰ ਵਗ ਜਾਣਾ ਏ। ਅੱਜ ਮੈਂ ਵੀਡੀਓ 'ਚ ਬਹੁਤ ਘੱਟ ਬੋਲੀ ਆ ਕਿਉਂਕਿ ਮੇਰਾ ਮੂੰਹ ਨਾ ਸਾਰਾ ਛਾਲਿਆਂ ਨਾਲ ਭਰਿਆ ਪਿਆ ਏ।
ਹਾਂ ਤਾਂ 6:30 ਹੋਏ ਹੋਣੇ।
ਹਾਂ, 6:30 ਹੋ ਗਏ, ਬਾਥਰੂਮ ਧੋ ਕੇ ਆਈ ਆ।
ਜੂ ਵੀ
ਯੂ ਵੀ ਉੱਠਿਆ ਨਹੀਂ ਹਜੇ, ਪਿਆ। ਤਾਂ ਅੱਜ ਲੇਟ ਤਾਂ ਜਾਣਾ ਏ, ਤਾਂ ਕਰਕੇ ਠਾਲਿਆ ਨਹੀਂ।
ਨਾਲੇ ਕਹਿੰਦੀ ਛੁੱਟੀ ਆ।
ਕਿਹਨੇ ਕਿਹਾ ਛੁੱਟੀ? ਦੱਸ ਤਾਂ ਦਿਆ।
ਆ ਕੇ ਕਹਿ ਰਿਹਾ ਤੇ
ਉਹਦਾ ਕੀ ਆ, ਉਹ ਤਾਂ ਹਰੇਕ ਦਿਨ ਛੁੱਟੀ ਬੋਲੀ ਜਾਂਦਾ।
ਕੱਲ ਛੁੱਟੀ ਆ, ਕਹਿੰਦਾ ਪੇਪਰ ਹੋ ਰਹੇ ਨੇ।
ਕੱਲ ਦੱਸ ਤਾਂ ਦਿਆ ਤੀ ਮੈਂ ਵੀ 1 ਘੰਟਾ ਸਕੂਲ ਲੇਟ ਲੱਗਣਾ।
ਹੁਣ ਹੈਪੀ ਦੱਸ ਗਏ।
ਮੈਸੇਜ
ਅੱਛਾ,
ਹੁਣ ਜੇ ਛੁੱਟੀ ਹੁੰਦੀ ਆ ਤਾਂ ਮੈਸੇਜ ਵੀ ਆਂਦਾ, ਤਾਂ 1 ਘੰਟਾ ਲੇਟ ਦਾ ਮੈਸੇਜ ਆਇਆ ਵਾ।
ਅੱਜ ਕੀ ਆ ਉੱਥੇ?
ਅਹੋਈ ਅਸ਼ਟਮੀ ਅੱਜ, ਅਹੋਈ ਅਸ਼ਟਮੀ ਦੀ ਛੁੱਟੀ ਉਹ ਹੈ, 1 ਘੰਟਾ ਲੇਟ ਲੱਗੂਗਾ।
ਹਾਂ
ਲੋਕ ਕੰਜਕਾਂ ਕੁੰਚਕਾਂ ਕਰਨਗੇ ਨਾ, ਤਾਂ ਕਰਕੇ ਲੇਟ ਆ।
ਹਾਂ, ਅੱਜ ਉਹ ਚਾਹੇ ਦਿਨ ਰਾਤੇ ਆ ਗਈ।
ਹਾਂ, ਨਰਾਤੇ।
ਹੁਣ ਚੜ ਗਿਆ ਵਿਸਾਖ।
ਹਾਂ, ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ।
BOPARAI ਫੈਮਿਲੀ ਵਿੱਚ ਤੁਹਾਡਾ ਸਵਾਗਤ ਹੈ। ਦੁਬਾਰਾ ਸਤਿ ਸ੍ਰੀ ਅਕਾਲ ਤਾਂ ਬੁਲਾਈ ਹੈ ਕਿਉਂਕਿ ਅਗਲਾ ਦਿਨ ਚੜ੍ਹ ਗਿਆ, ਹੁਣ ਸਵੇਰ ਹੋ ਗਈ। ਸ਼ਾਮ ਨੂੰ ਵੀਡੀਓ ਪੂਰੀ ਨਹੀਂ ਹੋਈ ਹੈਗੀ। ਬਸ ਕਦੇ ਕਦੇ ਸ਼ਾਮ ਨੂੰ ਨਹੀਂ ਹੁੰਦੀ ਤਾਂ ਫਿਰ ਅਗਲੇ ਦਿਨ ਸਵੇਰ ਹੀ ਬਣਾ ਲੈ, ਸਵੇਰ ਦਾ ਕੰਮ ਕਾਰ ਹੁੰਦਾ ਜਿਹੜਾ ਉਹ ਦਿਖਾ ਦਈਦਾ ਏ। ਤਾਂ ਕਰਕੇ ਹੁਣ ਹੋ ਗਿਆ ਜੀ ਬਸ ਯੂਵੀ ਦਾ ਟਾਈਮ ਹੋਣੇ, ਉਹ ਮੱਖੀਆਂ, ਯੂਵੀ ਦਾ ਟਾਈਮ ਹੋਣੇ, ਮੱਖੀਆਂ ਬਹੁਤ ਆ ਗਈਆਂ। ਹਰ ਵੀਡੀਓ 'ਚ ਕਹਿੰਦੇ ਆ ਤੁਹਾਨੂੰ ਮੱਖੀਆਂ ਬਹੁਤ ਆ ਗਈਆਂ। ਯੂਵੀ ਦਾ ਬਸ ਟਾਈਮ ਹੋਣੇ ਵਾਲਾ ਹੀ ਹੈ। 7:30 ਵਜੇ ਉਹਨੇ ਸਕੂਲ ਛੱਡ ਕੇ ਆਉਣਾ ਹੈ, ਬਸ 7 ਵੱਜ ਗਏ। ਹੁਣ ਮੈਂ ਫਟਾਫਟ ਰੋਟੀ ਲਾਹਣ ਲੱਗੀ ਆ। ਪਹਿਲਾਂ ਅੱਜ ਬਣਾਈ ਅਸੀਂ ਆਲੂ ਛੋਲਿਆਂ ਦੀ ਸਬਜ਼ੀ, ਕਾਲੇ ਛੋਲਿਆਂ ਦੀ। ਕਾਲੇ ਛੋਲਿਆਂ ਦੀ ਸਬਜ਼ੀ ਬਣਾਈ ਅੱਜ, ਜਿਹੜੀ ਕਿ ਯੂਵੀ ਨੂੰ ਬਹੁਤ ਪਸੰਦ ਹੈ ਕਾਲੇ ਛੋਲੇ। ਹੋਰ ਸਬਜ਼ੀ ਨਹੀਂ ਉਹ ਜ਼ਿਆਦਾ ਖਾਂਦਾ। ਕਾਲੇ ਛੋਲੇ, ਰਾਜਮਾਂਹ ਇਹ ਤਾਂ ਖਾ ਲੈਂਦਾ ਹੈ, ਚਿੱਟੇ ਛੋਲੇ ਵੀ ਖਾ ਲੈਂਦਾ ਹੈ। ਇਹ ਬੜੀਆਂ, ਪਕੌੜੇ, ਇਹਨਾਂ ਸ਼ਿਮਲਾ ਮਿਰਚ, ਇਹਨਾਂ 'ਚੋਂ ਤਾਂ ਆਲੂ ਆਲੂ ਕੱਢ ਕੱਢ ਖਾਈ ਜਾਂਦਾ ਹੈ ਬਸ। ਹੁਣ ਮੈਂ ਲੱਗੀ ਹਾਂ ਕੱਪੜੇ ਧੋਣ, ਰੋਟੀ ਰੂਟੀ ਲਾ ਲਈ, ਝਾੜੂ ਪੋਚਾ ਹਜੇ ਲਾਣਾ ਏ। ਯੂਵੀ ਚਲੇ ਗਿਆ ਸਕੂਲ। ਬਾਰ-ਬਾਰ ਕਹਿਣ ਨੂੰ ਜੀ ਨਹੀਂ ਕਰ ਰਿਹਾ ਅੱਜ ਮੇਰਾ ਵੀਡੀਓ 'ਚ ਨਾ, ਪਤਾ ਨਹੀਂ ਅੱਜ ਦੀ ਵੀਡੀਓ 'ਚ ਬੋਲਣ ਨੂੰ ਜੀ ਨਹੀਂ ਕਰ ਰਿਹਾ ਕਿਉਂਕਿ ਮੇਰਾ ਮੂੰਹ ਨਾ ਛਾਲਿਆਂ ਨਾਲ ਭਰਿਆ ਹੋਇਆ ਹੈ। ਬਹੁਤ ਛਾਲੇ ਹੋ ਗਏ, ਗਰਮੀ ਹਜੇ ਆਈ ਨਹੀਂ, ਪਹਿਲਾਂ ਹੀ ਹੋ ਗਈ। ਧੁੱਪ ਚੜ ਗਈ, ਟਾਈਮ ਤਾਂ ਹਜੇ ਕੁਝ ਵੀ ਨਹੀਂ ਹੋਇਆ, ਟਾਈਮ ਤਾਂ ਹਜੇ ਮੈਂ ਕਹਿੰਦੀ 7:45 ਹੋਏ ਆ। ਬਸ ਹੁਣ ਕੱਪੜੇ ਦੇਣੇ ਧੋ। ਅੱਜ ਬੱਦਲ ਜਮਾ ਨਹੀਂ ਹੈਗਾ, ਮੀਂਹ ਨਹੀਂ ਹੈਗਾ। ਕੱਲ ਬਹੁਤ ਜ਼ਿਆਦਾ ਮੀਂਹ ਇੱਧਰ ਪਟਿਆਲੇ ਕਿੰਨੀ ਤਾਂ ਪਿਆ ਨਹੀਂ ਹਨਾ?
ਪਟਿਆਲੇ ਕਨੀ ਭਵਾਨੀਗੜ੍ਹ ਬਹੁਤ ਪਿਆ ਕੱਲ੍ਹ।
ਭਵਾਨੀਗੜ੍ਹ, ਹਾਂ, ਜਿੱਧਰ ਭੂਆ ਦਾ ਪਿੰਡ ਆ, ਭੂਆ ਦੇ ਸਹੁਰੇ ਆ। ਭੂਆ ਉਹਨਾਂ ਦੇ ਤਾਂ ਜਿਹੜੇ ਪੁਰਾਣੇ ਸਬਸਕ੍ਰਾਈਬਰ, ਜਿਹੜੇ ਕਾਫੀ ਵਿਊਵਰਸ ਦੇਖਦੇ ਆ ਰਹੇ ਆ, ਉਹਨਾਂ ਨੇ ਤਾਂ ਦੇਖ ਹੀ ਲਿਆ ਹੋਣਾ। ਭੂਆ ਉਹਨਾਂ ਦਾ ਮਤਲਬ ਘਰ ਅਸੀਂ ਰਹਿ ਕੇ ਆਏ ਸੀਗੇ, ਉਹ ਭਵਾਨੀਗੜ੍ਹ ਕਿੰਨੀ ਉਹਨਾਂ ਦਾ ਪਿੰਡ ਫੰਮਣ ਵਾਲਾ। ਉੱਥੇ ਬਹੁਤ ਜ਼ਿਆਦਾ ਭੂਆ ਕਹਿੰਦੀ 3 ਦਿਨ ਹੋ ਗਏ ਮੀਂਹ ਪੈ ਰਿਹਾ, ਇੰਨੇ ਜ਼ਿਆਦਾ ਵੀ ਹੈਰਾਨ ਹੋ ਰਹੇ ਨੇ ਲੋਕ। ਮੰਡੀਆਂ ਵੀ ਭਰ ਗਈਆਂ, ਮੰਡੀਆਂ ਚੋਂ ਕਣਕਾਂ ਵੀ ਮੋੜਦੀਆਂ ਹਨਾ।
ਹਾਂ,
ਕੱਲ ਫੋਨ ਆਇਆ ਤਾਂ ਭੂਆ ਦਾ, ਕਹਿੰਦੀ ਬਹੁਤ ਹੈਰਾਨ ਹੋ ਰਹੇ ਆ। ਮੰਡੀ ਵਾਲੇ ਕਹਿੰਦੇ ਵੀ ਆਪਦਾ ਘਰੇ ਹੀ ਟਰਾਲੀਆਂ ਰੱਖ ਲਓ, ਘਰੇ ਹੀ ਕਣਕ ਲੈ ਲਓ ਵੀ ਬਚਾ ਲਓ, ਵੀ ਉਰੇ ਤਾਂ ਮੰਡੀਆਂ ਭਰੀਆਂ ਪਈਆਂ, ਬਹੁਤ ਨੁਕਸਾਨ ਹੋ ਰਿਹਾ।
ਕਿਉਂਕਿ ਪਹਿਲਾਂ ਕਣਕ ਚੱਲੀ ਨਹੀਂ, ਜੇ ਚੱਲੀ ਆ ਤਾਂ ਕਣਕ ਇੱਕੋ ਲਖਤ ਮੰਡੀਆਂ ਭਰ ਗਈਆਂ।
ਹਾਂ, ਹੋਰ ਇੱਕੋ ਲਖਤ ਮੰਡੀਆਂ ਭਰ ਗਈਆਂ ਸਾਰੇ।
ਫਿਰ ਮੀਂਹ ਨੇ ਕੰਮ ਖਰਾਬ ਕਰਤਾ ਕੁਛ।
ਮੀਂਹ ਨੇ ਕੰਮ ਖਰਾਬ ਕਰਤਾ। ਮੀਂਹ ਹਜੇ ਫਸਲ ਅੱਧੀ ਵੱਢਣੇ ਤੇ ਪਈ ਹੈ, ਪਰ ਮੀਂਹ ਨੇ ਪੱਟੀ ਮੈਸ ਕਰ ਰੱਖੀ ਆ। ਉੱਧਰ ਮੀਂਹ ਜ਼ਿਆਦਾ ਪੈ ਗਿਆ ਭਵਾਨੀਗੜ੍ਹ ਕਿਨੀ, ਹਜੇ ਇੱਧਰ ਪਟਿਆਲੇ ਕਿਨੀ ਤਾਂ ਘੱਟੇ ਪੈਂਦਾ ਏ, ਉੱਧਰ ਬਹੁਤ ਆ ਜਾਂਦਾ ਹੈ।
ਹੂੰ। ਕੁਛ ਜਿਹੜੀ ਜੀਰੀ ਹੁੰਦੀ ਆ, ਉਹ ਤਾਂ ਆਰਾਮ ਨਾਲ ਚੱਲਦਾ ਸੀਜ਼ਨ।
ਹੁਣ ਜਿਨ੍ਹਾਂ ਦੀ ਫਸਲ ਖਰਾਬ ਹੁੰਦੀ ਆ ਉਹਨਾਂ ਨੂੰ ਹੀ ਪਤਾ। ਹੁਣ ਸਾਡੇ
ਜਿਹੜਾ ਕਣਕ ਦਾ ਸੀਜ਼ਨ ਹੁੰਦਾ ਏ, ਉਹ ਤਾਂ ਇੱਕੋ ਲਖਤ ਚੱਲਦਾ ਏ, ਇੱਕੋ ਲਖਤ ਢੇਰੀ ਹੋ ਜਾਂਦਾ ਸਾਰੀ ਕਣਕ ਮੰਡੀਆਂ ਦੇ ਵਿੱਚ।
ਹੋਰ ਹਾਂ,
ਜੀਰੀ ਦਾ ਸੀਜ਼ਨ ਐ ਹੁੰਦਾ ਵੀ ਉਹ ਅਲੱਗ ਅਲੱਗ ਲੱਗੀ ਵੀ ਹੁੰਦੀ ਆ, ਆਰਾਮ ਨਾਲ ਚੱਲਦਾ ਏ।
ਹੋਰ ਹੋਰ ਬਸ ਅੱਜ ਦੀ ਵੀਡੀਓ ਮੇਰਾ ਜ਼ਿਆਦਾ ਲੰਬੀ ਜੀ ਕਰਨ ਨੂੰ ਜੀ ਨਹੀਂ ਕਰ ਰਿਹਾ, ਕਿਉਂਕਿ ਮੈਂ ਬੋਲ ਨਹੀਂ ਪਾ ਰਹੀ। ਹੁਣ ਵੀ ਮੈਂ ਔਖਾ ਬੋਲ ਰਹੀ ਹਾਂ, ਪਰ ਔਖੀ ਬੋਲ ਰਹੀ ਹਾਂ। ਬਸ ਹੁਣ ਮੈਂ ਲੱਗੀ ਹਾਂ ਕੱਪੜੇ ਧੋਣ ਤੇ ਬਾਅਦ ਰੋਟੀ ਝਾੜੂ ਪੋਚਾ ਲਾ ਕੇ ਰੋਟੀ ਪਾਣੀ ਖਾ ਕੇ ਫਿਰ ਵਿਹਲੇ ਆ। ਫਿਰ ਸ਼ਾਮ ਦਾ ਸ਼ੁਰੂ ਕਰਾਂਗੇ। ਸ਼ਾਮ ਦੇਖਦੇ ਹਾਂ ਜੇ ਸ਼ਾਮ ਨੂੰ ਮੇਰੇ ਤੇ ਵੀਡੀਓ ਬਣਦੀ ਹੈ, ਸ਼ਾਮ ਦਾ ਕੰਮ ਕਾਰ ਕੀ ਕਰਾਂਗੇ, ਕੀ ਉਹ ਕਰਾਂਗੇ, ਬਣਾਵਾਂਗੇ ਜੇ ਬਣਦੀ ਹੈ, ਜੇ ਛਾਲੇ ਠੀਕ ਰਹੇ, ਥੋੜਾ ਫਰਕ ਰਿਹਾ। ਤੇ ਬਸ ਹੁਣ ਅੱਜ ਦੀ ਵੀਡੀਓ ਸਾਡੀ ਇੱਥੇ ਤੱਕ ਸੀਗੀ। ਉਮੀਦ ਹੈ ਕਿ ਸਾਰੀ ਵੀਡੀਓਜ਼ ਤੁਹਾਨੂੰ ਜ਼ਰੂਰ ਪਸੰਦ ਆਉਂਦੀਆਂ ਹੋਣਗੀਆਂ ਤੇ ਸੋਹਣੇ ਸੋਹਣੇ ਕਮੈਂਟ ਜ਼ਰੂਰ ਕਰਦੇ ਕਰੋ, ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ। ਹੁਣ ਮਿਲਾਂਗੇ ਤੁਹਾਨੂੰ ਅਸੀਂ ਆਪਣੇ ਅਗਲੇ ਵਲੌਗ 'ਚ। ਧੁੱਪ ਚੜ੍ਹ ਰਹੀ ਹੈ, ਕੱਪੜੇ ਧੋ ਲਈਏ।